ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੱਚਿਓ, ਆ ਕੀ ਹੋ ਰਿਹਾ ਹੈ?
ਦਾਦਾ ਜੀ, ਮੈਂ ਤੇ ਅੰਗਦ ਨੇ ਕੇਸਗੜ੍ਹ ਸਾਹਿਬ ਜਾਣਾ ਹੈ, ਪਰ ਸਾਨੂੰ ਕੁਝ ਨਹੀਂ ਪਤਾ।
ਠੀਕ ਹੈ ਬੱਚਿਓ, ਤੁਹਾਨੂੰ ਪਹਿਲਾਂ ਮੈਂ ਆਨੰਦਪੁਰ ਸਾਹਿਬ ਬਾਰੇ ਦੱਸਦਾ ਹਾਂ। ਅਨੰਦਪੁਰ ਦੀ ਸਥਾਪਨਾ 1665 ਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਤੀ ਸੀ। ਪਹਿਲਾ ਨਾਮ ਨਾਨਕੀ ਚੱਕ ਸੀ ਅਨੰਦਪੁਰ ਸਾਹਿਬ ਦਾ, ਜੋ ਕਿ ਉਹਨਾਂ ਨੇ ਆਪਣੀ ਮਾਤਾ ਜੀ ਦੇ ਨਾਂ ਤੋਂ ਰੱਖਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਹੋਰ ਵੀ ਕਈ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ।
ਠੀਕ ਹੈ ਦਾਦਾ ਜੀ, ਤੁਸੀਂ ਹੁਣ ਸਾਨੂੰ ਕੇਸਗੜ੍ਹ ਸਾਹਿਬ ਬਾਰੇ ਵੀ ਦੱਸੋ ਜਿੱਥੇ ਅਸੀਂ ਜਾਣਾ ਹੈ।
ਹਾਂ ਹਾਂ, ਹੁਣ ਅਸੀਂ ਗੱਲ ਕਰਦੇ ਹਾਂ ਕੇਸਗੜ੍ਹ ਸਾਹਿਬ ਦੀ। ਸਿੱਖਾਂ ਦੇ ਪੰਜਾਂ ਤਖਤਾਂ ਚੋਂ ਇੱਕ ਤਖਤ, ਜਿਸ ਦੀ ਸਥਾਪਨਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੀਤੀ ਸੀ। ਇਸ ਸਥਾਨ ਤੇ ਸੰਨ 1699 ਨੂੰ ਖਾਲਸਾ ਪੰਥ ਸਾਜਿਆ ਤੇ ਇੱਥੇ ਹੀ ਪੰਜ ਪਿਆਰੇ ਬਣੇ। ਇੱਥੇ ਹੀ ਸਿੱਖਾਂ ਨੂੰ ਸ੍ਰੀ ਸਾਹਿਬ, ਕੇਸ, ਕੰਘਾ, ਕਛਹਿਰਾ ਤੇ ਕਿਰਪਾਨ ਰਹਿਤ ਦਿੱਤੀ ਸੀ ਗੁਰੂ ਸਾਹਿਬ ਨੇ। ਕੇਸਗੜ੍ਹ ਸਾਹਿਬ ਗੁਰੂ ਸਾਹਿਬ ਦੇ ਪੰਜਾਂ ਕਿਲ੍ਹਿਆਂ ਚੋਂ ਇੱਕ ਕਿਲ੍ਹਾ ਸੀ। ਕੇਸਗੜ੍ਹ ਸਾਹਿਬ ਖਾਲਸੇ ਦਾ ਜਨਮ ਸਥਾਨ ਹੈ। ਸਿੱਖਾਂ ਦੀ ਸ਼ਾਨ ਅਤੇ ਸੂਰਬੀਰਤਾ ਦੀ ਨਿਸ਼ਾਨੀ ਹੈ ਕੇਸਗੜ੍ਹ ਸਾਹਿਬ।
ਠੀਕ ਹੈ ਦਾਦਾ ਜੀ, ਤੁਸੀਂ ਬਾਅਦ 'ਚ ਸਾਨੂੰ ਸਿੱਖਾਂ ਦੇ ਹੋਰ ਤਖਤਾਂ ਅਤੇ ਹੋਰ ਗੁਰਦੁਆਰਾ ਸਾਹਿਬਾਂ ਬਾਰੇ ਸਾਨੂੰ ਦੱਸਿਓ।
ਵਾਹਿਗੁਰੂ ਵਾਹਿਗੁਰੂ।